2004 ਦੇ ਵਿੱਚ ਬਣਿਆ ਹੋਇਆ ਸੀ ਇਹ ਘਰ। ਸਿਰਫ 1200 ਸਕੁਅਰ ਫੁੱਟ ਏਰੀਆ ਸੀਗਾ ਜੀ ਇਹਦਾ ਪਹਿਲਾਂ, ਜਿਹੜਾ ਵੀ ਪਹਿਲਾਂ ਦਾ ਰੱਖਿਆ ਹੋਇਆ ਸੀ। 500 ਸਿਰਫ ਇਹਦੇ 'ਚ ਐਡ ਕੀਤਾ। ਤੇ ਬਾਹਰੋਂ ਤੁਸੀਂ ਦੇਖ ਰਹੇ ਹੋ, ਤੁਹਾਨੂੰ ਦੇਖਣ ਨੂੰ ਯਕੀਨ ਨਹੀਂ ਆਉਂਦਾ ਵੀ 1700 ਏਰੀਆ ਦੇਖਣ ਨੂੰ ਵੱਧ ਲੱਗਦਾ ਹੈਗਾ। ਤੇ ਕੰਧਾਂ ਦੀ ਇੱਕ ਤੁਹਾਨੂੰ ਹੋਰ ਖਾਸੀਅਤ ਦੱਸੀਏ, ਕੰਧਾਂ ਦੇ ਉੱਤੇ ਕੋਈ ਵੀ ਜਗ੍ਹਾ ਇਹੋ ਜਿਹੀ ਨਹੀਂ ਛੱਡੀ ਜਿੱਥੇ ਪੇਂਟ ਦੀ ਲੋੜ ਪਵੇ। ਆਹ ਜਿਹੜੇ ਗੱਤੇ ਲੱਗੇ ਹੋਏ ਨੇ, ਇਹ ਬਾਈ ਵੇਸਟ ਸੀ, ਇਹਨਾਂ ਦੇ ਵਿੱਚ ਗਲੀਆਂ ਕੱਢ ਕੱਢ ਕੇ ਖੁਦ ਹੀ ਡਿਜ਼ਾਈਨ ਕੀਤਾ। ਜਿਹੜੀ ਕਲਰ ਮੈਚਿੰਗ ਹੈ PVC ਦੀ, ਬਹੁਤ ਸੋਹਣੀ ਹੈ। ਅੱਜ 1700 ਸਕੁਅਰ ਫੁੱਟ ਦਾ ਰੈਨੋਵੇਟ ਕੀਤਾ ਹੋਇਆ ਘਰ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ। ਇੰਨਾ ਕੁ ਸੋਹਣਾ ਇਹ ਅੰਦਰ ਤੋਂ ਬਣਾਇਆ ਹੋਇਆ ਹੈ। ਆਪਾਂ ਕੱਲਾ ਕੱਲਾ ਰੂਮ ਦਿਖਾਵਾਂਗੇ। ਸਿਰਫ 1200 ਸਕੁਅਰ ਫੁੱਟ ਏਰੀਆ ਸੀਗਾ ਜੀ ਇਹਦਾ ਪਹਿਲਾਂ, ਜਿਹੜਾ ਵੀ ਪਹਿਲਾਂ ਦਾ ਰੱਖਿਆ ਹੋਇਆ ਸੀ। 500 ਸਿਰਫ ਇਹਦੇ 'ਚ ਐਡ ਕੀਤਾ। ਤੇ ਬਾਹਰੋਂ ਤੁਸੀਂ ਦੇਖ ਰਹੇ ਹੋ, ਤੁਹਾਨੂੰ ਦੇਖਣ ਨੂੰ ਯਕੀਨ ਨਹੀਂ ਆਉਂਦਾ ਵੀ 1700 ਏਰੀਆ ਦੇਖਣ ਨੂੰ ਵੱਧ ਲੱਗਦਾ ਹੈਗਾ, ਕਿਉਂਕਿ ਇਹਨੂੰ ਇੰਨੀ ਕੁ ਫਰੰਟ ਲੁੱਕ ਇੰਨੀ ਕੁ ਹੈਵੀ ਦੇਤੀ ਇਹਦੀ। ਤੇ ਆਪਾਂ ਅੰਦਰ ਤੋਂ ਦਿਖਾਵਾਂਗੇ ਕੀ ਕੀ ਇਹਦੇ 'ਚ ਨਵਾਂ ਐਡ ਕੀਤਾ। ਤੇ ਬਾਈ 1700 ਸਕੁਅਰ ਫੁੱਟ ਏਰੀਆ ਇਹ, 1200 ਪਹਿਲਾਂ ਸੀ, 500 ਹੋਰ ਐਡ ਕੀਤਾ। ਕੀ ਕੀ ਇਹਦੇ 'ਚ ਐਡ ਕੀਤਾ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਇੱਧਰ ਫਰੰਟ ਦਿੱਤਾ, ਆਹ ਵਾਸ਼ਿੰਗ ਏਰੀਆ ਬਣਾਤਾ ਜੀ, ਪਰ ਫਰੰਟ ਹੈਵੀ ਲੁੱਕ ਦੇਤੀ ਇੱਧਰੋਂ, ਆਹ ਦੇਖੋ। ਤੇ ਜਿਹੜੀ ਆਹ ਲੁੱਕ ਹੈ, ਇਹ ਤੁਸੀਂ ਦੇਖ ਰਹੇ ਹੋ, ਕੋਈ ਡਬਲ ਉੱਪਰ ਰੂਮ ਨਹੀਂ ਬਣਿਆ ਹੋਇਆ। ਇਹ ਪੌੜੀਆਂ ਛੱਤ ਕੇ ਬਾਈ ਉਹਨਾਂ ਨੇ ਇੱਕ ਇੰਨੀ ਕੁ ਸੋਹਣੀ ਲੁੱਕ ਦਿੱਤੀ ਹੈ। ਦੇਖਣ ਨੂੰ ਕੋਠੀ ਇਹ ਘੱਟੋ ਘੱਟ 2500 ਸਕੁਅਰ ਫੁੱਟ ਦੀ ਲੱਗਦੀ ਹੈ। ਤੇ ਬਾਈ ਇੱਧਰ ਪੁਰਾਣੇ ਵਾਸ਼ਰੂਮ ਨੇ, ਆਹ ਦੇਖੋ, ਆਹ ਪੁਰਾਣੇ ਵਾਸ਼ਰੂਮ ਰੱਖੇ ਹੋਏ ਨੇ। ਤੇ ਇੱਥੋਂ ਆਹ ਪੋਰਚ ਨਵਾਂ ਬਣਾਇਆ ਹੈਗਾ, ਇਹ ਹੈ ਹੀ ਨਹੀਂ ਸੀ, ਕਿਉਂਕਿ 1200 ਏਰੀਆ ਸੀਗਾ ਪਿੱਛੇ ਪਿੱਛੇ, ਇਕੱਲੇ ਬਰਾਂਡੇ ਦੇ ਵਿੱਚ ਦੋ ਬੈਠਕਾਂ ਤੇ ਦੋ ਕਮਰੇ ਸੀਗੇ। ਅੰਦਰ ਤੋਂ ਆਪਾਂ ਤੁਹਾਨੂੰ ਸਮਝਾਵਾਂਗੇ ਕਿੱਥੇ ਕਿੱਥੇ ਕੀ ਕੀ ਨਵਾਂ ਬਣਾਇਆ ਹੋਇਆ। ਆ ਜਾਓ ਜੀ, ਤੇ ਐਂਟਰੀ ਦਿਖਾ ਦਿਓ ਬਾਈ, ਐਂਟਰੀ ਬਹੁਤ ਸੋਹਣੀ ਹੈ। ਤੇ ਨੰਬਰ ਦੇਵਾਂਗੇ ਬਾਈ ਉਹਨਾਂ ਦਾ ਜਿਨ੍ਹਾਂ ਨੇ ਇਹ ਸਾਰਾ ਡਿਜ਼ਾਈਨ ਕੀਤਾ। ਉੱਪਰ ਤੁਸੀਂ ਗੱਲਬਾਤ ਕਰ ਸਕਦੇ ਹੋ ਅਗਰ ਤੁਸੀਂ ਵੀ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ। ਅਗਰ ਤੁਸੀਂ ਨਕਸ਼ਾ ਬਣਾਉਣਾ ਚਾਹੁੰਦੇ ਹੋ ਤਾਂ ਨਕਸ਼ਾ ਹੀ ਬਣਵਾ ਸਕਦੇ ਹੋ, ਕਿਉਂਕਿ ਇਸ ਘਰ ਨੂੰ ਚਾਰ ਚੰਦ ਲਾਏ ਪਏ ਆ। 1200 ਸਕੁਅਰ ਫੁੱਟ ਏਰੀਆ ਨੂੰ 500 ਹੋਰ ਐਡ ਕਰਕੇ ਬਾਈ ਗੱਲ ਬਣਾਈ ਪਈ ਆ। ਆਜੋ ਤੁਹਾਨੂੰ ਦਿਖਾਉਣੇ। ਪਹਿਲਾਂ ਤਾਂ ਬਾਈ ਇੱਥੋਂ ਸ਼ੁਰੂ ਕਰੋ। ਆਹ ਦੇਖੋ ਪੌੜੀਆਂ ਬਾਈ ਇੱਥੋਂ ਛੱਤ ਕੇ ਨਾ, ਆਹ ਪੌੜੀਆਂ ਦਾ ਏਰੀਆ ਨਵਾਂ ਛੱਤਿਆ, ਪਹਿਲਾਂ ਇੱਥੋਂ ਤੱਕ ਸੀਗਾ। ਆਹ ਕੌਲੇ ਲੱਗੇ ਹੋਏ ਸੀ, ਬਰਾਂਡੇ ਸੀਗੇ, ਆਹ ਬਰਾਂਡਾ ਸੀਗਾ। ਪਿੱਛੇ ਜਿਹੜੇ ਰੂਮ ਦਿਖਾਵਾਂਗੇ ਇਕੱਲਾ ਇਕੱਲਾ ਜਿਹੜੇ ਪਹਿਲਾਂ ਦੇ ਸੀਗੇ। ਤੇ ਇਦੋਂ ਅੱਗੇ ਅੱਗੇ ਏਰੀਆ ਐਡ ਕੀਤਾ ਹੋਇਆ ਨਵਾਂ ਸਾਰਾ। ਆਹ ਦੇਖੋ, ਇੱਥੋਂ ਦਿਖਾ ਦਿਓ, ਆਹ ਪੌੜੀਆਂ ਛੱਤੀਆਂ ਹੋਈਆਂ। ਬਾਹਰੋਂ ਜਿਹੜੀ ਫਰੰਟ ਲੁੱਕ ਤੁਸੀਂ ਹੈਵੀ ਦੇਖੀ ਆ, ਉਹਦਾ ਕਾਰਨ ਆਹ ਹੈਗਾ। ਦੇਖੋ ਪੌੜੀਆਂ ਨਵੀਆਂ ਛੱਤੀਆਂ ਵੀ, ਮਾੜਾ ਜਿਹਾ ਉੱਪਰ ਜਾ ਕੇ ਦਿਖਾ ਦੇ। ਤੇ ਪਹਿਲਾਂ ਤਾਂ ਬਾਈ ਏਰੀਆ ਦੀ ਗੱਲ ਕਰੀਏ, ਜਿਹੜਾ ਇੱਥੋਂ ਤੱਕ ਏਰੀਆ ਹੈਗਾ ਇੱਧਰ ਇੱਧਰ, ਉਹ ਪਹਿਲਾਂ ਦਾ ਹੈਗਾ। 1200 ਸਕੁਅਰ ਫੁੱਟ ਏਰੀਆ ਸੀਗਾ ਸਿਰਫ, 1250। 500 ਜਿਹੜਾ ਐਡ ਕੀਤਾ ਉਹ ਅੱਗੇ ਅੱਗੇ ਦਾ। ਪੋਰਚ ਵੀ ਦੇਖ ਲਿਆ ਤੁਸੀਂ, ਇੱਥੋਂ ਵੀ ਤੁਹਾਨੂੰ ਸਮਝਾਵਾਂਗੇ। ਤੇ ਆਪਾਂ ਸਟਾਰਟ ਕਰਦੇ ਹਾਂ ਨਵੇਂ ਸਿਰੇ ਤੋਂ। ਇੱਧਰਲੇ ਪਾਸੇ ਜਿਹੜਾ ਗੈਸਟ ਰੂਮ ਹੈ, ਇਹ ਨਵਾਂ ਬਣਾਇਆ ਬਾਈ ਹੋਰਾਂ ਨੇ। ਆਹ ਦੇਖੋ ਸਜਾਵਟ ਦੇਖੋ ਬਾਈ, ਸਾਰੇ ਦਿਖਾ ਦਿਓ। ਤੇ ਕੰਧਾਂ ਦੀ ਇੱਕ ਤੁਹਾਨੂੰ ਹੋਰ ਖਾਸੀਅਤ ਦੱਸੀਏ, ਕੰਧਾਂ ਦੇ ਉੱਤੇ ਕੋਈ ਵੀ ਜਗ੍ਹਾ ਇਹੋ ਜਿਹੀ ਨਹੀਂ ਛੱਡੀ ਜਿੱਥੇ ਪੇਂਟ ਦੀ ਲੋੜ ਪਵੇ। ਬਾਈ ਹੁਣ PVC ਲਾਤੀ ਸਾਰੀਆਂ ਕੰਧਾਂ ਤੇ। ਤੇ ਆਹ ਦੇਖੋ ਛੱਤ ਦਾ ਡਿਜ਼ਾਈਨ ਹੈ ਜਿਹੜਾ, ਬਹੁਤ ਵਧੀਆ ਤਰੀਕੇ ਨਾਲ। ਆਹ ਜਿਹੜੇ ਗੱਤੇ ਲੱਗੇ ਹੋਏ ਨੇ, ਇਹ ਬਾਈ ਵੇਸਟ ਸੀ, ਇਹਨਾਂ ਦੇ ਵਿੱਚ ਗਲੀਆਂ ਕੱਢ ਕੱਢ ਕੇ ਖੁਦ ਹੀ ਡਿਜ਼ਾਈਨ ਕੀਤਾ, ਕਿਉਂਕਿ ਇੱਕ ਆਰਕੀਟੈਕਟ ਇਹ ਚੀਜ਼ ਨੂੰ ਸਮਝ ਸਕਦਾ ਵੀ ਕਿਹੜੀ ਚੀਜ਼ ਦੀ ਜਿਹੜੀ ਦੀ ਵੇਸਟੇਜ ਵੀ ਹੋਵੇ, ਆਪਾਂ ਉਹਨੂੰ ਵੀ ਕਿਵੇਂ ਵਰਤੋਂ 'ਚ ਲਿਆ ਸਕਦੇ ਹਾਂ। ਤੇ ਥੱਲੇ ਵੀ ਦਿਖਾ ਦਿਓ ਬਾਈ, ਫਰਸ਼ ਦੇਖੋ ਕਿੰਨਾ ਸੋਹਣਾ ਲੱਗਿਆ ਹੋਇਆ, ਜਿਵੇਂ ਲੱਕੜ ਦਾ ਹੁੰਦਾ ਇਦਾਂ ਲੱਗਦਾ, ਪਰ ਹੈਗੀਆਂ ਇਹ ਟਾਈਲਾਂ ਨੇ।
ਟਾਇਲ ਲੱਗੀ ਹੋਈ ਹੈ ਜੀ ਇਹ। ਆ ਜਾਓ, ਆਪਾਂ ਤੁਹਾਨੂੰ ਇੱਧਰ ਚੱਲ ਕੇ ਦਿਖਾਉਣੇ ਆ। ਗੈਸਟ ਰੂਮ ਦਿਖਾਤਾ ਜੀ, ਤੇ ਰਾਈਟ ਸਾਈਡ ਤੇ ਆਪਾਂ ਦਿਖਾ ਰਹੇ ਹੈਗੇ। ਤੇ ਜਿਹੜਾ ਵਾਸ਼ਰੂਮ ਹੈ, ਇੱਥੇ ਵਾਸ਼ਰੂਮ ਨਹੀਂ ਸੀ ਪਹਿਲਾਂ, ਇੱਥੇ ਕਿਚਨ ਹੁੰਦਾ ਸੀਗਾ, ਜਿਵੇਂ ਆਪਾਂ ਰਸੋਈ ਕਹਿ ਸਕਦੇ ਹਾਂ, ਬਰਾਂਡਿਆਂ ਦੇ ਨਾਲ। ਤੇ ਇਹਦੇ ਚੋਂ ਇੱਕ ਕੰਧ ਇੱਥੇ ਦੇ ਕੇ ਇਹਦੀ ਪਾਰਟੀਸ਼ਨ ਕੀਤੀ। ਆਪਾਂ ਇੱਧਰਲੇ ਰੂਮ ਵਿੱਚ ਚੱਲ ਕੇ ਦਿਖਾਵਾਂਗੇ। ਤੇ ਇੱਕ ਚੀਜ਼ ਹੋਰ ਆ ਬਾਈ, ਆਹ ਜਿਹੜੀਆਂ ਟੋਟਲ ਕੰਧਾਂ ਦਿਖਾ ਦਿਓ ਇੱਕ ਵਾਰੀ, ਝਾਤ ਮਰਵਾਇਓ। ਸਾਰੀਆਂ ਦੇ ਉੱਪਰ PVC ਕਰਤੀ ਬਾਈ ਨੇ। ਇਹ ਕਿਤੇ ਵੀ ਨਹੀਂ ਛੱਡਿਆ ਵੀ ਪੇਂਟ ਕਰਨ ਦੀ ਨੌਬਤ ਆਵੇ, ਨਾ ਸ਼ੋਰਾ ਸਲਾਬ ਦੀ ਦਿੱਕਤ ਆਵੇ ਕੋਈ। ਤੇ ਇੱਧਰੋਂ ਆ ਜਾਓ, ਐਂਟਰ ਹੁੰਦੇ ਆ ਬਾਈ ਆਪਾਂ। ਆਹ ਰਾਈਟ ਸਾਈਡ ਦੇ ਉੱਤੇ ਬਹੁਤ ਸੋਹਣਾ ਰੂਮ ਸਜਾਇਆ ਹੈ ਬਾਈ। ਇਹਦੇ 'ਚ ਗੱਲ ਕਰਦੇ ਹਾਂ ਆਪਾਂ, ਇੱਕ ਆਹ ਚੀਜ਼ ਦਿਖਾਓ ਇੱਧਰੋਂ। ਆਹ ਕੰਧ ਦੇ ਉੱਤੇ ਲੱਗੀ ਹੋਈ ਹੈ ਨਾ, ਇਹ UV sheet ਲੱਗੀ ਹੋਈ ਹੈ ਜੀ। ਬਾਕੀ ਸਾਰੇ ਦੇ ਘਰ ਦੇ ਅੰਦਰ PVC ਕੀਤੀ ਹੋਈ ਹੈ, ਆਹ UV sheet ਹੈਗੀ। ਕਹਿਣ ਦਾ ਮਤਲਬ ਇੱਕ ਡਿਜ਼ਾਈਨਰ ਨੂੰ ਪਤਾ ਹੁੰਦਾ ਆਪਾਂ ਕਿੱਥੇ ਕਿੰਨੇ ਕੁ ਖਰਚੇ ਨਾਲ ਸਾਰ ਸਕਦੇ ਹਾਂ। ਜੇ ਕੋਈ ਮਹਿੰਗੀ ਚੀਜ਼ ਲਾਉਣੀ ਪਵੇ ਤਾਂ ਉਹ ਜਿੱਥੇ ਜ਼ਰੂਰਤ ਹੁੰਦੀ ਹੈ ਉੱਥੇ ਹੀ ਲਵਾਉਂਦਾ ਬੰਦਾ। ਆ ਜਾਓ, ਇੱਧਰ ਦਿਖਾਉਂਦੇ ਤੁਹਾਨੂੰ। ਇੱਧਰ ਵੀ ਇਹੀ ਸ਼ੀਟ ਲੱਗੀ ਹੈ ਜੀ। ਤੇ ਇੱਧਰ ਲੱਗੀ ਹੋਈ ਹੈ ਜੀ ਫਰੰਟ ਦੇ ਜਿੱਥੇ LCD panel ਆ ਗਿਆ, ਬੈਂਬੋ ਸ਼ੀਟ। ਇਹ ਥੋੜ੍ਹੀ ਜਿਹੀ ਮਹਿੰਗੀ ਪੈਂਦੀ ਹੈ, ਇਹ ਸ਼ੀਟ ਨਾਲੋਂ ਇਹ ਮਹਿੰਗੀ ਪੈਂਦੀ ਹੈ, ਕਿਉਂਕਿ ਇੱਧਰ ਆਪਣੀ ਨਿਗਾਹ ਵੱਜਦੀ ਹੈ, ਇੱਧਰ ਵਧੀਆ ਐਕਸਪੈਂਸਿਵ ਚੀਜ਼ ਲੱਗਣੀ ਚਾਹੀਦੀ ਹੈ। ਤੇ ਆਹ ਵੀ ਦਿਖਾ ਦਿਓ ਬਾਈ। ਕਹਿਣ ਦਾ ਮਤਲਬ ਕੱਲੀ ਕੱਲੀ ਚੀਜ਼ ਚਿਣੀ ਪਈ ਹੈ, ਦੇਖਣ ਨੂੰ ਲੱਗਦਾ ਨਹੀਂ 20 ਸਾਲ ਪੁਰਾਣਾ ਘਰ ਹੈ ਇਹ। ਇੱਧਰ ਆ ਜਾਓ ਬਾਈ, ਡਰੈਸਿੰਗ ਦਿਖਾ ਦਿਓ। ਤੇ ਆਹ ਜਿਹੜਾ ਡਰੈਸਿੰਗ ਦਾ ਏਰੀਆ ਹੈ, ਤੇ ਆਪਾਂ ਇਹਦੀ ਗੱਲ ਕਰੀਏ, ਜਿਹੜਾ ਆਪਾਂ ਉਧਰੋਂ ਵਾਸ਼ਰੂਮ ਦਿਖਾਇਆ ਸੀ ਤੁਹਾਨੂੰ, ਤੇ ਇੱਕ ਆਹ ਏਰੀਆ, ਇਹ ਇੱਕ ਰਸੋਈ ਹੁੰਦੀ ਸੀ। ਅੱਧੇ ਚੋਂ ਵਾਸ਼ਰੂਮ ਦੇਤਾ, ਅੱਧੇ ਚੋਂ ਡਰੈਸਿੰਗ ਦੇਤਾ, ਤੇ ਇਹਨੂੰ ਇਹਦੇ ਨਾਲ ਬੈੱਡਰੂਮ ਨਾਲ ਅਟੈਚ ਕਰਤਾ ਜੀ। ਆਹ ਦਿਖਾ ਦਿਓ ਬਾਈ। ਆਹ ਜਿਹੜੀਆਂ PVC ਦੀਆਂ ਸ਼ੀਟਾਂ ਬਾਈ ਨੇ ਕੰਧਾਂ ਦੇ ਉੱਤੇ ਲਾਈਆਂ ਹੋਈਆਂ, ਇਹ ਥੋੜ੍ਹੀਆਂ ਹੀ ਬਚ ਗਈਆਂ ਸੀ। ਇਹਦਾ ਛੱਤ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਦਿੱਤਾ। ਇੱਥੇ ਲਾ ਕੇ ਆਹ ਥੋੜ੍ਹੀਆਂ ਨੀਵੀਆਂ ਲਾ ਕੇ ਉੱਪਰ ਇਹਦੇ ਵਾਲਪੇਪਰ ਲਾਤਾ। ਤੇ ਹੁਣ ਆਪਾਂ ਚੱਲ ਕੇ ਦਿਖਾਉਂਦੇ ਤੁਹਾਨੂੰ ਜਿਹੜੇ ਪਹਿਲਾਂ ਵਾਲੇ ਕਮਰੇ ਸੀ ਨਾ। ਤੇ ਆ ਵੀ ਵੈਸੇ ਬਰਾਂਡਿਆਂ ਦੇ ਨਾਲ ਬੈਠਕ ਸੀਗੀ। ਤੇ ਇੱਧਰ ਆ ਜਾਓ ਜੀ। ਆਹ ਦੋ ਰੂਮ ਸੀ ਪਹਿਲਾਂ ਦੇ, 2004 ਦੇ ਵਿੱਚ ਬਣਿਆ ਹੋਇਆ ਸੀ ਇਹ ਘਰ। ਤੇ ਡੈਕੋਰੇਟ ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਕੀਤਾ ਹੋਇਆ। ਤੇ ਇੱਥੇ ਟਾਇਲ ਚਾੜ੍ਹੀ ਹੋਈ ਸੀ ਬਾਈ, ਸ਼ੋਰੇ ਸਲਾਬ ਤੋਂ ਟਾਇਲ ਚਾੜ੍ਹੀ ਹੋਈ ਆ, ਦੇਖੋ ਸਾਰੇ ਦੇ ਕਮਰਿਆਂ ਦੇ ਵਿੱਚ। ਤੇ ਛੱਤ ਦੇ ਉੱਪਰ ਵੀ ਦੇਖੋ, ਸਾਰੇ ਦੇ ਉੱਪਰ PVC ਕੀਤੀ ਹੋਈ ਹੈ, ਕੰਧਾਂ ਦੇ ਉੱਪਰ ਵੀ। ਤੇ ਕਹਿਣ ਦਾ ਮਤਲਬ ਮੈਚਿੰਗ, ਜਿਹੜੀ ਕਲਰ ਮੈਚਿੰਗ ਹੈ PVC ਦੀ, ਬਹੁਤ ਸੋਹਣੀ ਹੈ। ਤੇ ਆਪਾਂ ਦੂਜਾ ਕਮਰਾ ਵੀ ਦਿਖਾਉਂਦੇ ਤੁਹਾਨੂੰ। ਤੇ ਇੱਧਰ ਆ ਜਾਓ ਜੀ। ਤੇ ਇੱਕ ਚੀਜ਼ ਹੋਰ ਦਿਖਾਵਾਂਗੇ ਤੁਹਾਨੂੰ। ਆਹ ਆ ਗਿਆ ਜੀ ਦੂਜਾ ਬੈੱਡਰੂਮ। ਇਹ ਵੀ ਕਾਫੀ ਪੁਰਾਣਾ ਗਾ। ਇਹ ਇਕੱਠੇ ਪਾਏ ਸੀ ਦੋਨੇ ਰੂਮ, ਮੂਹਰੇ ਬਰਾਂਡਾ ਸੀਗਾ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ, ਜਿਹੜਾ ਪਹਿਲਾਂ ਦਾ ਰੂਮ ਸੀਗਾ ਤੇ ਉਹ ਵੀ ਇਹਦੇ ਵਿੱਚ ਹੈਗਾ। ਦੇਖੋ, ਇਹਨੂੰ ਇੱਕ ਸਟੋਰ ਦਾ ਰੂਪ ਦਿੱਤਾ ਜੀ। ਆਹ ਰੂਮ ਪੁਰਾਣਾ ਸੀਗਾ ਬਹੁਤ, ਤੇ ਜਦੋਂ ਇਹ ਰੂਮ ਬਣਾਏ ਸੀ ਉਦੋਂ ਇਹਦੀ ਛੱਤ ਉੱਪਰ ਨਾਲ ਹੀ ਚੱਕਤੀ ਸੀ। ਤੇ ਇਹ ਅੰਕਲ ਹੋਰੀਂ ਦੱਸਦੇ ਨੇ ਵੀ ਸਾਨੂੰ ਇਹ ਵੰਡ ਦੇ ਵਿੱਚ ਆਇਆ ਸੀਗਾ, ਅਸੀਂ ਇਹ ਨਵੇਂ ਪਾਉਣ ਦੇ ਨਾਲ ਨਾਲ ਹੀ ਕਹਿਣ ਦਾ ਮਤਲਬ ਜੋੜ ਲਿਆ ਸੀਗਾ। ਜਿਹੜੇ ਇਹਦੇ 'ਚ ਬਾਈ ਦੋ ਰੂਮ ਸੀਗੇ ਪਹਿਲਾਂ, ਬਰਾਂਡਿਆਂ ਦੇ ਵਿੱਚ ਆਪਾਂ ਜ਼ਿਆਦਾਤਰ ਦੇਖਦੇ ਆ, ਜਿਹੜੇ 20 22 ਸਾਲ ਪਹਿਲਾਂ ਘਰ ਬਣਦੇ ਸੀ, ਉਹਨਾਂ ਦੇ ਵਿੱਚ ਦੋ ਰੂਮ ਰੱਖ ਕੇ, ਇੱਥੇ ਬਰਾਂਡਾ ਰੱਖ ਕੇ ਦੋਨੇ ਪਾਸੇ ਬੈਠਕਾਂ ਹੁੰਦੀਆਂ ਸੀ ਜ਼ਿਆਦਾਤਰ। ਤੇ ਉਧਰ ਬੈਠਕ ਸੀਗੀ ਜਿਹੜੀ, ਉਹਦਾ ਰੂਮ ਬਾਈ ਨੇ ਤਿਆਰ ਕਰਾਤਾ ਤੇ ਇਹਦਾ ਕਿਚਨ ਬਣਾਤਾ ਜੀ। ਆਹ ਦੇਖੋ, ਇੱਧਰੋਂ ਦਿਖਾ ਦਿਓ ਬਾਈ। ਤੇ ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ। ਆਹ ਦੇਖੋ, ਇੱਥੇ ਸਿਟਿੰਗ ਕਰਕੇ ਆਪਾਂ ਖਾਣਾ ਵੀ ਖਾ ਸਕਦੇ ਹਾਂ। ਤੇ ਵੈਸੇ ਇਹ ਕੁਰਸੀਆਂ ਨੇਗੀਆਂ, ਇੱਧਰੋਂ ਪਤਾ ਨਹੀਂ ਲੱਗਦਾ। ਇੱਧਰੋਂ ਸੈਲਫ ਆ ਗਈ ਜੀ। ਤੇ ਜਿਹੜੀ ਯੂਵੀ ਸ਼ੀਟ ਆਪਾਂ ਕਮਰੇ ਦੇ ਵਿੱਚ ਦਿਖਾਈ ਸੀ, ਉਹ ਇੱਥੇ ਛੱਤ ਤੇ ਲਾਈ ਹੋਈ ਹੈ ਬਾਈ ਹੋਰਾਂ ਨੇ। ਦੇਖੋ, ਕਿਚਨ ਦੀ ਵੀ ਗੱਲ ਬਣਾਈ ਪਈ ਹੈ ਤੇ ਇੱਕ ਐਦਾਂ ਦੀ ਲੁੱਕ ਦਿੱਤੀ ਹੈ, ਸਿੰਪਲ ਸੋਬਰ, ਕਿਤੇ ਵੀ ਕੋਈ ਭੜਕੀਲਾ ਜਿਹਾ ਕੰਮ ਨਹੀਂ ਰੱਖਿਆ, ਬਹੁਤ ਸੋਹਣੀ ਲੁੱਕ ਦਿੱਤੀ ਹੈ। ਤੇ ਬਾਈ ਇੱਧਰ ਤੁਹਾਨੂੰ ਦਿਖਾਉਣੇ ਆ, ਦੇਖੋ, ਆਹ ਮਾਈਕ੍ਰੋਵੇਵ ਆ ਗਿਆ ਜੀ ਇੱਧਰਲੇ ਪਾਸੇ। ਬਾਹਰੋਂ ਦੇਖੋ ਕਿੰਨੀ ਸੋਹਣੀ ਸਜਾਵਟ ਲੱਗਦੀ ਹੈ ਇਹਦੀ। ਸਭ ਸਾਰੇ ਬਾਕਸ ਵਗੈਰਾ ਭਰ ਕੇ ਸੀਮਤ ਜਿਹੇ ਏਰੀਆ ਦੇ ਵਿੱਚ ਕਿਚਨ ਕੱਢਤਾ ਬਾਈ ਹੋਰਾਂ ਨੇ। ਕਹਿਣ ਦਾ ਮਤਲਬ ਜਿਵੇਂ ਘਰ ਰੈਨੋਵੇਟ ਕੀਤਾ। ਇੱਥੇ ਵਿੰਡੋ ਆ ਗਈ ਜੀ। ਪਹਿਲਾਂ ਇਹ ਇੱਕ ਬੈਠਕ ਸੀਗੀ ਬਰਾਂਡੇ ਦੇ ਵਿੱਚ, ਇੱਕ ਬੈਠਕ ਦਾ ਬਾਈ ਹੋਰਾਂ ਨੇ ਰੂਮ ਤਿਆਰ ਕਰਾ ਲਿਆ। ਤੇ ਉਧਰ ਜਿਹੜਾ ਪਹਿਲਾਂ ਕਿਚਨ ਹੁੰਦੀ ਸੀ ਜਿੱਥੇ, ਉੱਥੇ ਇੱਕ ਵਾਸ਼ਰੂਮ ਤੇ ਇੱਕ ਡਰੈਸਿੰਗ ਏਰੀਆ ਆਪਦੇ ਬੈੱਡਰੂਮ ਨਾਲ ਅਟੈਚ ਕਰ ਲਿਆ। ਤੇ ਇੱਧਰਲੀ ਜਿਹੜੀ ਬੈਠਕ ਦੀ ਕਿਚਨ ਬਣਾਤੀ। ਤੇ ਕਿਵੇਂ ਲੱਗਿਆ ਤੁਹਾਨੂੰ ਡਿਜ਼ਾਈਨ ਇਹ, ਦੱਸਣਾ ਜ਼ਰੂਰ ਜੀ ਕਮੈਂਟਾਂ 'ਚ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।